ਹਾਂਜੀ, ਇਹ ਕੁਝ ਕੁ ਗੱਲਾਂ ਨਾ ਧਿਆਨ ਨਾਲ ਸੁਣਿਓ। ਜੇ ਆਪਾਂ ਹਰੇਕ ਰਿਸ਼ਤੇ ਦੇ ਵਿੱਚ ਇਹ ਗੱਲਾਂ ਅਪਣਾ ਲਈਏ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਕਦੇ ਕੋਈ ਰਿਸ਼ਤਾ ਟੁੱਟੂਗਾ। ਕਿ ਰੋਸੇ ਗਿਲੇ ਤਾਂ ਹਰ ਰਿਸ਼ਤੇ ਵਿੱਚ ਚੱਲਦੇ ਰਹਿੰਦੇ ਨੇ, ਪਰ ਹੱਕ ਨਹੀਂ ਕੋਈ ਮੈਨੂੰ ਕਿ ਲੋਕਾਂ ਦੇ ਵਿੱਚ ਤੈਨੂੰ ਬਦਨਾਮ ਕਰਾਂ ਮੈਂ। ਕਿ ਅੰਦਰ ਬਹਿ ਕੇ ਗੱਲ ਜੇ ਸੁਲਝੇ, ਨਾ ਦੋਹਾਂ ਵਿੱਚ ਮਸਲਾ ਉਲਝੇ। ਉਹ ਸਿਆਣਪ ਕਾਹਦੀ ਗੱਲ ਦੋਹਾਂ ਦੀ ਲੋਕਾਂ ਵਿੱਚ ਜੇ ਸ਼ਰੇਆਮ ਕਰਾਂ ਮੈਂ। ਕਿ ਹੱਥ ਵਟਾਈਏ ਦੋਵੇਂ ਜਾਣੇ ਇੱਕ ਦੂਜੇ ਦਾ, ਅਸੂਲ ਨਹੀਂ ਰਿਸ਼ਤੇ ਵਿੱਚ ਕਿ ਤੂੰ ਸਭ ਕੁਝ ਕਰੇਂ ਤੇ ਸਿਰਫ ਆਰਾਮ ਕਰਾਂ ਮੈਂ। ਕਿ ਪਿਆਰ ਸਾਡੇ ਵਿੱਚ ਕਦੇ ਸ਼ੱਕ ਦੀ ਥਾਂ ਕੋਈ ਹੋਵੇ ਨਾ, ਇਤਬਾਰ ਕਰੇਂ ਤੂੰ ਮੇਰੇ ਤੇ, ਤੇ ਤੇਰੇ ਉੱਤੇ ਮਾਣ ਕਰਾਂ ਮੈਂ। ਇਤਬਾਰ ਕਰੇਂ ਤੂੰ ਮੇਰੇ ਉੱਤੇ, ਤੇ ਤੇਰੇ ਉੱਤੇ ਮਾਣ ਕਰਾਂ ਮੈਂ।